ਹਾਂਜੀ ਮਿੱਤਰੋ, ਟਰੈਕਟਰਾਂ ਦੇ ਸ਼ੌਕੀਨ ਮੇਰੇ ਭਰਾ ਹੋ ਜਾਓ ਰੈਡੀ। ਟਰਾਲੀ ਖਿੱਚ ਮੁਕਾਬਲੇ ਮਾਨਸਾ ਦੇ ਵਿੱਚ ਕਹਿੰਦੇ ਹੁਣ ਤਿੰਨ ਪਿੰਡਾਂ ਦੇ ਵਿੱਚ ਤਾਂ ਫਰਵਰੀ ਦੇ ਵਿੱਚ ਆ ਚੁੱਕੇ ਆ। ਬਾਕੀ ਜਿਵੇਂ ਜਿਵੇਂ ਵੀ ਆਉਣਗੇ, ਆਪਾਂ ਤੁਹਾਨੂੰ ਤਰੀਕਾਂ ਨੋਟ ਕਰਾਵਾਂਗੇ। ਹੁਣ ਪਹਿਲੀ ਤਰੀਕ ਨੋਟ ਕਰੋ, ਇੱਕ ਫਰਵਰੀ, ਦਿਨ ਸ਼ਨੀਵਾਰ, ਪਿੰਡ ਹਰੀ ਬੁਰਜ ਕੇ, ਜਿਹੜਾ ਕਿ ਮਾਨਸਾ ਜ਼ਿਲ੍ਹੇ ਦੇ ਵਿੱਚ ਪੈਂਦਾ, ਭੈਣੀ ਬਾਗੇ ਤੋਂ ਪਿੰਡ ਅੱਗੇ ਰਹਿ ਗਿਆ। ਤੇ ਜਿੱਥੇ ਇਨਾਮ ਹੈਗਾ ਪਹਿਲਾ ਇੱਕੀ ਹਜ਼ਾਰ, ਦੂਜਾ ਹੈਗਾ ਗਿਆਰਾਂ ਹਜ਼ਾਰ, ਤੀਜਾ ਹੈਗਾ ਇਕੱਤਰ ਸੌ। ਬਾਕੀ ਆਪਾਂ ਪੋਸਟਰ ਆਪਣੀ ਵੀਡੀਓ ਦੇ ਵਿੱਚ ਲਾਇਆ ਹੋਇਆ ਹੈ, ਤੁਸੀਂ ਇਹ ਪੋਸਟਰ ਪੜ੍ਹ ਸਕਦੇ ਹੋ। ਤੇ ਇਸ ਤੋਂ ਬਾਅਦ ਆ ਗਿਆ ਇਹਦੇ ਨਾਲ ਲੱਗਵਾਂ ਪਿੰਡ ਹੀ ਭਾਈ ਦੇਸਾ, ਜ਼ਿਲ੍ਹਾ ਮਾਨਸਾ, ਜਿੱਥੇ ਕਿ ਦੋ ਫਰਵਰੀ ਨੂੰ ਦਿਨ ਐਤਵਾਰ ਨੂੰ ਪਹਿਲਾ ਇਨਾਮ ਹੈਗਾ ਇਕਾਹਠ ਸੌ, ਦੂਜਾ ਹੈਗਾ ਇਕਵੰਜਾ ਸੌ। ਇੱਥੇ ਵੀ ਟਰਾਲੀ ਖਿੱਚ ਮੁਕਾਬਲਾ ਕਰਵਾਇਆ ਜਾਊਗਾ। ਜਿੰਨੇ ਵੀ ਹੈਗੇ ਆ ਭਰਾ ਮੇਰੇ ਦੋਸਤ ਟਰੈਕਟਰਾਂ ਦੇ ਸ਼ੌਕੀਨ ਹਨਾ, ਪਹੁੰਚਿਓ ਵੱਧ ਤੋਂ ਵੱਧ ਤਾਂ ਕਿ ਟੂਰਨਾਮੈਂਟ ਸਫਲ ਹੋ ਸਕੇ। ਇਸ ਤੋਂ ਬਾਅਦ ਤੂ ਤੀਜਾ ਟੂਰਨਾਮੈਂਟ ਆ ਗਿਆ ਆਪਣੇ ਗਵਾਂਢੀ ਪਿੰਡ ਫੱਤਾ ਮਾਲੋਕੇ। ਇਹ ਵੀ ਜ਼ਿਲ੍ਹਾ ਮਾਨਸਾ ਦੇ ਵਿੱਚ ਹੀ ਆ ਗਿਆ, ਜਿਹੜਾ ਕਿ ਸਰਸਾ ਰੋਡ, ਮਾਨਸਾ ਵਾਲੇ ਰੋਡ ਤੇ ਝਨੀਰ ਤੋਂ ਬਿਲਕੁਲ ਅੱਗੇ ਪਿੰਡ ਆ ਫੱਤਾ ਮਾਲੋਕੇ, ਜਿੱਥੇ ਕਿ ਪਹਿਲਾ ਇਨਾਮ ਹੈਗਾ ਗਿਆਰਾਂ ਹਜ਼ਾਰ ਰੁਪਈਆ, ਦੂਜਾ ਹੈਗਾ ਇਕੱਤਰ ਸੌ। ਬਾਕੀ ਪੋਸਟਰ ਆਪਣੀ ਵੀਡੀਓ ਦੇ ਵਿੱਚ ਸਾਰਾ ਲੱਗਿਆ ਹੋਇਆ ਹੈ, ਇਹ ਪੜ੍ਹ ਲਿਓ। ਵੀਡੀਓ ਨੂੰ ਅੱਗੇ ਅੱਗੇ ਸ਼ੇਅਰ ਕਰਿਓ ਤਾਂ ਕਿ ਆਪਣੇ ਸਾਰੇ ਜਿੰਨੇ ਵੀ ਟਰੈਕਟਰਾਂ ਦੇ ਸ਼ੌਕੀਨ ਹੈਗੇ ਆ ਮੁੰਡੇ, ਸਾਰਿਆਂ ਕੋਲੇ ਆਪਣੀ ਵੀਡੀਓ ਪਹੁੰਚ ਜੇ ਤੇ ਸਾਰੇ ਹੁੰਮ ਹੁਮਾ ਕੇ ਪਹੁੰਚੋ ਤਾਂ ਕਿ ਟੂਰਨਾਮੈਂਟ ਸਫਲ ਹੋ ਜੇ ਹਨਾ। ਫਿਰ ਤਾਂ ਹੀ ਜੇ ਬੰਦੇ ਨੂੰ ਹੌਸਲਾ ਮਿਲਦਾ ਤਾਂ ਅਗਲੀ ਵਾਰ ਤੋਂ ਇਦੋਂ ਵੀ ਵੱਡੇ ਇਨਾਮ ਰੱਖਦੇ ਆ। ਪਹਿਲਾਂ ਮਾਨਸਾ ਵਾਲੇ ਸੀਗੇ toachan toachan ਵਾਲੇ ਮੁਕਾਬਲੇ 'ਚ ਅੱਗੇ, ਤੇ ਹੁਣ ਕਹਿੰਦੇ ਟਰਾਲੀਆਂ ਵਾਲੇ ਟਰਾਲੀ ਖਿੱਚ ਮੁਕਾਬਲੇ ਬੰਨੀ ਹੋ ਗਏ ਮਾਨਸਾ ਵਾਲੇ, ਸਿਰਾ ਕਰਾਈ ਜਾਂਦੇ ਹਨਾ। ਫਰਵਰੀ ਫਰਵਰੀ ਦੇ ਪਹਿਲੇ ਹਫਤੇ ਦੇ ਵਿੱਚ ਤਿੰਨ ਟੂਰਨਾਮੈਂਟ ਤਾਂ ਆ ਗਏ, ਇੱਕ ਇਦੋਂ ਪਹਿਲਾਂ ਹੋ ਚੁੱਕਿਆ ਭੈਣੀ ਬਾਗਾ ਹਨਾ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਵੇਂ ਜਿਵੇਂ ਆਪਣੇ ਕੋਲੇ ਹੋਰ ਪੋਸਟਰ ਆਉਣਗੇ ਆਪਾਂ ਵੀਡੀਓ ਪਾਵਾਂਗੇ। ਪੇਜ ਨੂੰ ਆਪਣੇ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ ਜੀ।